ਕੱਲ ਕੁਐਸਚਨ ਆਰ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਵੱਲੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ
ਸਨਅਤਕਾਰਾਂ ਦੇ ਨਾਲ ਖੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। ਹੁਣ ਬਿਜ਼ਨਸਮੈਨ ਨੂੰ ਨਵੀਂ ਫੈਕਟਰੀ ਲਗਾਉਣ ਦੇ ਲਈ ਥਾਂ-ਥਾਂ ਤੋਂ ਐਨਓਸੀ ਲੈਣ ਦੀ ਲੋੜ ਨਹੀਂ। ਸਿਰਫ ਆਪਣੀ ਜਗ੍ਹਾ ਸਿਲੈਕਟ ਕਰਕੇ ਇਨਵੈਸਟਮੈਂਟ ਪੰਜਾਬ ਦੇ ਪੋਰਟਲ ਜਾਂ ਦਫ਼ਤਰ ਦੇ ਵਿੱਚ ਜਾਣਕਾਰੀ ਦੇਣੀ ਹੋਏਗੀ ਤੇ ਉਸ ਤੋਂ ਬਾਅਦ C L U, environment ਤੇ ਫੋਰੈਸਟ ਵਿਭਾਗ ਦੀਆਂ ਟੀਮਾਂ ਆਪ ਜਾ ਕੇ ਉਸ ਜਗ੍ਹਾ ਦਾ ਮੁਆਇਨਾ ਕਰਨਗੀਆਂ ਤੇ ਪੰਦਰਾਂ ਦਿਨਾਂ ਦੇ ਵਿੱਚ ਰਿਪੋਰਟ ਬਣਾ ਕੇ ਪੂਰੀ ਜਾਣਕਾਰੀ ਨਿਵੇਸ਼ਕ ਨੂੰ ਦਿੱਤੀ ਜਾਏਗੀ।
ਸੋ ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਕਿ ਉਹ ਫੈਕਟਰੀ ਵਾਲੇ ਨੇ ਸਾਰੀਆਂ ਐਨਓਸੀਜ਼ ਲਈਆਂ ਹੋਈਆਂ ਨੇ ਤੇ ਉਹਦੇ ਪੈਸੇ ਦਿੱਤੇ ਹੋਏ ਨੇ।
ਸਾਡੀ ਇੱਥੇ ਐਗਰੀਕਲਚਰ ਸਪੇਅਰ ਪਾਰਟਸ ਦੀ ਮੈਨੂਫੈਕਚਰਿੰਗ ਫੈਕਟਰੀ ਹੈ। ਪਹਿਲੀ ਵਾਰੀ ਇਸ ਤਰ੍ਹਾਂ ਦਾ ਕੋਈ ਸਟੈਪ ਗਵਰਨਮੈਂਟ ਵੱਲੋਂ ਚੱਕਿਆ ਗਿਆ ਹੈ।
ਇਹਦੇ ਨਾਲ ਜਿੱਥੇ ਵਪਾਰੀਆਂ ਦੀ ਖੱਜਲ ਖੁਆਰੀ ਬਚੂਗੀ, ਦਫ਼ਤਰਾਂ ਦੇ ਗੇੜੇ ਬਚਣਗੇ, ਸੋ ਇਹ ਸਾਰਾ ਕੁਝ ਅਸੀਂ ਖਤਮ ਕਰਨ ਲੱਗੇ ਹਾਂ।
ਸਾਡਾ ਕੰਮ ਕਾਫੀ ਸੁਖਾਲਾ ਹੋ ਚੁੱਕਾ ਹੈ, ਜਿਸ ਦੇ ਨਾਲ ਕਿ ਪੰਜਾਬ ਵਿੱਚ ਇੰਡਸਟਰੀ ਵਧਣ ਲਈ ਕਾਫੀ ਅੱਛਾ ਸਕੋਪ ਬਣ ਰਿਹਾ ਔਰ ਸਾਨੂੰ ਇਹ ਉਮੀਦ ਹੈ ਕਿ ਬਾਹਰੋਂ ਇਨਵੈਸਟ ਹੋਰ ਵੀ ਆਏਗੀ, ਇਨਵੈਸਟਮੈਂਟ ਹੋਊਗੀ।
ਖੱਜਲ ਖੁਆਰੀ ਨਹੀਂ, ਤਰੱਕੀ ਚਾਹੁੰਦੀ ਹੈ ਆਮ ਆਦਮੀ ਦੀ ਸਰਕਾਰ, ਤੁਹਾਡੀ ਚੁਣੀ ਹੋਈ ਸਰਕਾਰ।
ਪੰਜਾਬ ਦੀ ਇੱਕ ਐਸੀ ਸ਼ਖਸੀਅਤ ਜਿਸ ਨੇ ਪੰਜਾਬੀਆਂ ਦਾ ਮਾਣ ਪੂਰੇ ਦੇਸ਼ ਵਿਦੇਸ਼ ਵਿੱਚ ਵਧਾਇਆ। ਅਸੀਂ ਸਾਰੇ ਬਾਬੇ ਨਾਨਕ ਨੂੰ ਮੱਥਾ ਟੇਕਦੇ ਹਾਂ, ਪਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਦਰਖਾਏ ਦਸਾਏ ਹੋਏ ਤੇ ਮਾਰਗ ਉੱਤੇ ਚੱਲਣ ਵਾਲੇ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਸਦਨ ਦੇ ਵਿੱਚ ਠੇਕੇਦਾਰ ਕਹਿ ਦਿੱਤਾ। ਮੈਂ ਕੋਈ ਸਿਰਫ ਇੱਕ ਮੰਤਰੀ ਦੇ ਨਾਤੇ ਜਾਂ ਆਮ ਆਦਮੀ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਨਹੀਂ, ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਮੈਨੂੰ ਬਹੁਤ ਠੇਸ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦਾ ਜੀਵਨ ਉਹ ਸਾਡੇ ਸਾਰਿਆਂ ਦੇ ਲਈ ਇੱਕ ਪ੍ਰੇਰਨਾ ਸਰੋਤ ਹੈ। ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਉਹਨੇ ਪਹਿਲਾ ਜਿਹੜਾ ਸੀਚੇਵਾਲ ਮਾਡਲ ਹੈ, ਟੋਬੇ ਵਾਲਾ ਸਾਫ ਵਾਲਾ, ਉਹ ਬਣਾਇਆ। ਸੰਨ ਦੋ ਹਜ਼ਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈਂ, ਉਸ ਨੂੰ ਸੋਲਾਂ ਸਾਲ ਦਾ ਲੰਬਾ ਉੱਥੇ ਕਾਰ ਸੇਵਾ ਕਰਕੇ ਉਸ ਪਵਿੱਤਰ ਕਾਲੀ ਵੇਈਂ ਨੂੰ ਸਾਫ਼ ਕੀਤਾ। ਅੱਜ ਉਹ ਕਾਲੀ ਵੇਈਂ ਦਾ ਪਾਣੀ ਇੰਨਾ ਸਾਫ਼ ਹੈ ਕਿ ਲੋਕ ਉੱਥੇ ਇਸ਼ਨਾਨ ਕਰਦੇ ਨੇ। ਇਸ ਦੌਰਾਨ ਦੇਸ਼ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਏ ਪੀ ਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਮਿਲਣ ਲਈ ਆਏ ਤੇ ਉਹਨਾਂ ਨੇ ਦੋਨੋਂ ਵਾਰੀ ਆ ਕੇ ਜੋ ਏਪੀਜੇ ਅਬਦੁਲ ਕਲਾਮ ਜੀ, ਜੋ ਖੁਦ ਰਾਸ਼ਟਰਪਤੀ ਤੋਂ ਇਲਾਵਾ ਮਿਸਾਈਲ ਮੈਨ ਆਫ ਇੰਡੀਆ ਦੇ ਨਾਮ ਤੇ ਵੀ ਜਾਣੇ ਜਾਂਦੇ ਆ, ਉਹਨੇ ਕਿਹਾ ਕਿ ਐਦਾਂ ਦਾ ਸੰਤ ਹਰ ਇੱਕ ਸੂਬੇ ਕੋਲ ਹੋਵੇ, ਹਰ ਸਟੇਟ ਕੋਲ ਹੋਵੇ। ਡਾਕਟਰ ਏਪੀਜੇ ਅਬਦੁਲ ਕਲਾਮ ਜੀ ਨੇ ਸੀਚੇਵਾਲ ਮਾਡਲ ਬਾਰੇ ਇਹ ਗੱਲ ਕਹੀ ਕਿ one of the ninth technological advancements, ਉਸ ਸਮੇਂ ਦੀਆਂ ਜੋ ਦੇਸ਼ ਦੀਆਂ ਬੈਸਟ ਨੌ ਟੈਕਨੋਲੋਜੀਕਲ ਐਡਵਾਂਸਮੈਂਟ ਹੈ, ਉਹਦੇ ਵਿੱਚੋਂ ਸੰਤ ਸੀਚੇਵਾਲ ਦਾ ਮਾਡਲ ਇੱਕ ਹੈ। ਦੋ ਹਜ਼ਾਰ ਅੱਠ ਦੇ ਵਿੱਚ ਟਾਈਮਜ਼ ਮੈਗਜ਼ੀਨ, ਉਹ ਮੈਗਜ਼ੀਨ ਜਿਹਦੇ ਉੱਤੇ ਅਮਰੀਕਾ ਦਾ ਰਾਸ਼ਟਰਪਤੀ ਵੀ ਚਾਹੁੰਦਾ ਕਿ ਮੇਰਾ ਨਾਮ ਦਰਜ ਹੋਵੇ, ਵੱਖ-ਵੱਖ ਮੁਲਕਾਂ ਦੇ ਹੈੱਡ ਚਾਹੁੰਦੇ ਨੇ ਕਿ ਸਾਡਾ ਨਾਮ ਟਾਈਮਜ਼ ਮੈਗਜ਼ੀਨ ਚ ਆਵੇ, ਉਸ ਟਾਈਮਜ਼ ਮੈਗਜ਼ੀਨ ਨੇ ਇੱਕ ਲਿਸਟ ਕੱਢੀ ਦੁਨੀਆ ਦੇ ਟੌਪ ਤੀਹ ਵਰਲਡ ਐਨਵਾਇਰਮੈਂਟਲਿਸਟਸ ਦੀ, ਉਸ ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦਾ ਨਾਮ ਦਰਜ ਹੋਇਆ। ਮੇਰੀ ਪਹਿਲਾ ਪਹਿਲੀ ਮੁਲਾਕਾਤ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨਾਲ ਜਨਵਰੀ ਦੋ ਹਜ਼ਾਰ ਬਾਰਾਂ ਚ ਹੋਈ ਸੀ। ਉਦੋਂ ਤੱਕ ਸਿਰਫ ਇੰਡੀਆ ਅਗੇਂਸਟ ਕਰਪਸ਼ਨ ਸੀ, ਆਮ ਆਦਮੀ ਪਾਰਟੀ ਹਜੇ ਬਣੀ ਨਹੀਂ ਸੀ। ਉਦੋਂ ਸੰਤ ਸੀਚੇਵਾਲ ਜੀ ਨੇ ਇੱਕ ਮੁਹਿੰਮ ਚਲਾਈ ਸੀ ਕਿ ਜਿੰਨੇ ਵੀ ਕੈਂਡੀਡੇਟ ਦੋ ਹਜ਼ਾਰ ਬਾਰਾਂ ਦੇ ਵਿਧਾਨ ਸਭਾ ਚੋਣਾਂ ਲੜ ਰਹੇ ਨੇ, ਉਹਨਾਂ ਤੋਂ ਇੱਕ ਘੋਸ਼ਣਾ ਪੱਤਰ ਲੈਂਦੇ ਸੀ ਕਿ ਅਗਰ ਅਸੀਂ ਜਿੱਤਦੇ ਹਾਂ ਤਾਂ ਅਸੀਂ ਪੰਜਾਬ ਦੀ ਵਿਧਾਨ ਸਭਾ ਜਾ ਕੇ ਵਾਤਾਵਰਣ ਦੇ ਉੱਤੇ ਗੱਲ ਕਰਾਂਗੇ, ਪੰਜਾਬ ਦੇ ਪਾਣੀਆਂ ਬਾਰੇ ਗੱਲ ਕਰਾਂਗੇ। ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਦੇਸ਼ ਦੇ ਸਭ ਤੋਂ ਸਰਵੋੱਤਮ ਪੁਰਸਕਾਰਾਂ ਦੇ ਵਿੱਚੋਂ ਪਦਮ ਸ਼੍ਰੀ ਪੁਰਸਕਾਰ ਮਿਲਦਾ। ਸਮੇਂ-ਸਮੇਂ ਦੇ ਉੱਤੇ ਦੇਸ਼ ਦੇ ਵੱਖ-ਵੱਖ ਸਟੇਟਸ ਦੇ ਚੀਫ ਮਿਨਿਸਟਰ, ਇਨਕਲੂਡਿੰਗ ਹਰਿਆਣਾ ਦੇ ਫਾਰਮਰ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ, ਹੋਰ ਵੀ ਦੇਸ਼ ਦੀ ਨਾਮੀ ਹਸਤੀਆਂ ਉਹਨਾਂ ਦੇ ਸੀਚੇਵਾਲ ਮਾਡਲ ਨੂੰ ਦੇਖਣ ਆਉਂਦੀਆਂ ਤੇ ਉਹਨਾਂ ਦੇ ਕੰਮ ਤੋਂ ਪ੍ਰਭਾਵਿਤ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਮੈਂਬਰ ਨੋਮੀਨੇਟ ਕੀਤਾ ਤੇ ਸੰਤ ਸੀਚੇਵਾਲ ਜੀ ਨੇ ਇਹ ਸ਼ਰਤ ਵੀ ਰੱਖੀ ਸੀ ਤੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਉਹਨੇ ਆਮ ਆਦਮੀ ਪਾਰਟੀ ਲਈ ਪ੍ਰਚਾਰ ਨਹੀਂ ਕੀਤਾ, ਕਿਉਂਕਿ ਮੈਂ ਸਿਰਫ, ਅਗਰ ਤੁਸੀਂ ਮੈਨੂੰ ਰਾਜ ਸਭਾ 'ਚ ਭੇਜ ਰਹੇ ਹੋ, ਮੈਂ ਸਿਰਫ ਪੰਜਾਬ ਦੇ ਵਾਤਾਵਰਣ, ਦੇਸ਼ ਦੇ ਵਾਤਾਵਰਣ, ਪਾਣੀਆਂ ਦੀ ਗੱਲ ਕਰੂੰਗਾ। ਨਵੰਬਰ ਦੋ ਹਜ਼ਾਰ ਚੌਵੀ ਤੋਂ ਸੰਤ ਸੀਚੇਵਾਲ ਜੀ ਨੇ ਮੋਰਚਾ ਲਾਇਆ ਹੋਇਆ ਲੁਧਿਆਣੇ ਵਿਖੇ, ਕਾਲੇ ਜਿਹੜਾ ਸਾਡਾ ਬੁੱਢਾ ਦਰਿਆ ਹੈ, ਲਗਾਤਾਰ ਕੰਮ ਕਰ ਰਹੇ ਨੇ। ਮੈਂ ਉਹਨਾਂ ਦੇ ਸੀਚੇਵਾਲ ਜਿਹੜਾ ਉਹਨਾਂ ਦਾ ਜਿੱਥੇ ਪਿੰਡ ਹੈ ਉਹ ਜਾ ਕੇ ਦੇਖਿਆ। ਪੰਜਾਬ ਦੀ ਸਭ ਤੋਂ ਸੋਹਣੀਆਂ ਸੜਕਾਂ ਸ਼ਾਹਕੋਟ ਹਲਕੇ 'ਚ, ਉਸ ਇਲਾਕੇ 'ਚ। ਸੋਹਣੀਆਂ ਸੜਕਾਂ ਕਿਉਂ? ਜਿੱਥੇ ਤੁਹਾਨੂੰ ਸੜਕਾਂ ਦੇ ਆਸ-ਪਾਸ ਰੁੱਖ ਮਿਲਣਗੇ, ਹਰਿਆਲੀ ਮਿਲੂਗੀ। ਐਨੀ ਸਕੂਲ, ਸਕੂਲਾਂ ਦੇ ਨਾਲ ਨਰਸਰੀ, ਮੈਂ ਉਹਨਾਂ ਦੇ ਜਾ ਕੇ ਦੇਖਿਆ, ਬੱਚੇ ਦਿਨੇ ਸਕੂਲ 'ਚ ਪੜ੍ਹਦੇ ਆ ਤੇ ਉਸ ਤੋਂ ਬਾਅਦ ਹਰ ਬੱਚੇ ਨੂੰ ਲਾਜ਼ਮੀ ਹੈ ਕਿ ਉਹ ਨਰਸਰੀ ਜਾ ਕੇ ਟਾਈਮ ਬਿਤਾਵੇ।
ਦੋ ਹਜ਼ਾਰ ਤੇਈ ਚ ਹੜ੍ਹ ਆਏ ਪੰਜਾਬ ਦੇ ਵਿੱਚ, ਸ਼ਾਹਕੋਟ ਏਰੀਏ ਦੇ ਵਿੱਚ ਬਹੁਤ ਨੁਕਸਾਨ ਹੋਇਆ, ਕਈ ਦਿਨ ਤੱਕ ਉੱਥੇ ਪਾਣੀ ਖੜਾ ਰਿਹਾ। ਮੈਂ ਖੁਦ ਉੱਥੇ ਆਪ ਵੀ ਸੇਵਾ ਕਰਨ ਗਿਆ ਸੀ ਸੰਤ ਸੀਚੇਵਾਲ ਜੀ ਨਾਲ। ਜੇ ਮੈਂ ਜਾ ਕੇ ਦੇਖਿਆ ਕਿ ਲਗਾਤਾਰ ਤਕਰੀਬਨ ਦੋ ਢਾਈ ਮਹੀਨੇ ਇੰਨੀ ਗਰਮੀ ਸੀ ਤੇ ਪਾਣੀ ਖੜਨ ਕਰਕੇ ਉੱਥੇ ਇੰਨੀ ਗੰਦੀ ਸਮੈਲ ਆ ਰਹੀ ਸੀ, ਕੋਈ ਖੜ ਨਹੀਂ ਸਕਦਾ ਸੀ, ਪਰ ਸੰਤ ਸੀਚੇਵਾਲ ਉੱਥੇ ਚੌਵੀ ਘੰਟੇ ਮੌਜੂਦ ਰਹਿੰਦੇ ਸੀ। ਉੱਥੇ ਹੀ ਉਹਨੇ ਆਪਣਾ ਕੈਂਪ ਲਾਇਆ ਸੀਗਾ, ਉੱਥੇ ਹੀ ਉਹ ਰਾਤ ਨੂੰ ਸੌਂਦੇ ਸੀ, ਉੱਥੇ ਹੀ ਸਵੇਰੇ ਲੱਗ ਜਾਂਦੇ ਸੀ। ਐਦਾਂ ਹੀ ਮੈਨੂੰ ਇੱਕ ਵਾਰੀ ਜਲੰਧਰ ਦੇ ਕਿਸੇ ਪੱਤਰਕਾਰ ਸਾਥੀ ਨੇ ਗੱਲ ਦੱਸੀ, ਕਹਿੰਦੇ ਜਦੋਂ ਬਾਬਾ ਜੀ ਕਾਲੀ ਵੇਈਂ ਸਾਫ਼ ਕਰ ਰਹੇ ਸੀ ਨਾ, ਅਬਦੁਲ ਕਲਾਮ ਜੀ ਜਦੋਂ ਆ ਗਏ ਤਾਂ ਸਭ ਨੂੰ ਪਤਾ ਲੱਗਿਆ ਕਿ ਸਾਡੇ ਕੋਲ ਇੰਨਾ ਮਹਾਨ ਸੰਤ ਹੈ ਜੋ ਵਾਤਾਵਰਣ ਤੇ ਕੰਮ ਕਰ ਰਿਹਾ। ਤਾਂ ਬਹੁਤ ਸਾਰੀ ਅਖਬਾਰਾਂ ਦੇ ਪੱਤਰਕਾਰ, ਨਾਮੀ ਨੈਸ਼ਨਲ ਡੇਲੀਜ਼ ਦੇ ਪੱਤਰਕਾਰ, ਫੋਰਨ ਜਰਨਲਿਸਟ ਵੀ ਸੰਤ ਸੀਚੇਵਾਲ ਜੀ ਨੂੰ ਦੇਖਣ ਆਉਂਦੇ ਸੀ ਕਿ ਕਿਵੇਂ ਉਹ ਕਾਰ ਸੇਵਾ ਕਰ ਰਹੇ।